ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਭਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੀ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਜਦੋਂ ਮੈਂ ਬਜਟ ਪੇਸ਼ ਕੀਤਾ ਸੀਗਾ ਤਾਂ ਉਸ ਸਮੇਂ ਅਸੀਂ ਰੰਗਲਾ ਪੰਜਾਬ ਜਿਹੜਾ ਸਕੀਮ ਦਾ ਅਨਾਉਂਸਮੈਂਟ ਕੀਤਾ ਸੀ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਸਾਲ ਦੇ ਵਿੱਚ 5 ਕਰੋੜ ਰੁਪਏ ਜਿਹੜੇ ਦੇ ਦਿੱਤੇ ਜਾਣਗੇ ਸੇ ਸਕੀਮ ਜਿਹੜੀ ਆ ਬਿਲਕੁਲ ਕਾਫੀ ਲੰਬੇ ਅਸਤ ਤੋਂ ਤਿਆਰ ਕੀਤੀ ਗਈ ਸੋ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅਸੀਂ ਇਹਦੀ ਪਹਿਲੀ ਜਿਹੜੀ ਇਨਸਟਾਲਮੈਂਟ ਆ ਫਸਟ ਕਿਸ਼ ਜਿਹੜੀ ਆ 213 ਕਰੋੜ ਰੁਪਏ ਦੀ ਉਹ ਵੱਖ-ਵੱਖ ਪੰਚਾਇਤਾਂ ਨੂੰ ਵੱਖ-ਵੱਖ ਅ ਇਲਾਕਿਆਂ ਨੂੰ ਜਿਹੜੀ ਦੇ ਚੁੱਕੇ ਆ ਜਿਹੜੇ ਰეკਮੈਂਡੇਸ਼ਨਸ ਥੱਲੇ ਆਇਆਂ ਸੀ ਅਸੀਂ ਕਮੇਟੀਆਂ ਬਣਾਇਆਂ ਸੀ ਥੱਲੇ ਜਿਹੜੇ ਐਮਐਲਏ ਸਹਿਬਾਨ ਸੀ ਉਹ ਉਸ ਤੋਂ ਬਾਅਦ ਡੀਡੀਪੀਓ ਬੀਡੀਪੀਓ ਬੀਡੀਪੀਓ ਡੀਡੀਪੀਓ ਡੀਸੀ ਸਹਿਬਾਨ ਡੀਸੀ ਸਹਿਬਾਨ ਸਰ ਮੰਤਰੀ ਸਹਿਬਾਨ ਉਸ ਲੈਵਲ ਤੱਕ ਜਿਹੜੀ ਸਿਲੈਕਸ਼ਨ ਜਿਹੜੀ ਹੋਈ ਸੀ ਇਸ ਫੰਡ ਦੀ ਤਾਂ ਕਿ ਕਿਤੇ ਦਰਵਰਤੋਂ ਨਾ ਹੋਵੇ ਤੋਂ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਆ ਉਹ ਅਸੀਂ 13200 213 ਕਰੋੜ ਰੁਪਏ ਦੀ ਅੱਜ ਸਾਰੀਆਂ ਪੰਚਾਇਤਾਂ ਨੂੰ ਪੰਜਾਬ ਦੀਆਂ ਨੂੰ ਜਾਰੀ ਕੀਤੀ ਆ ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਨਾਗਾ ਬਹੁਤ-ਬਹੁਤ ਮੁਬਾਰਕਾਂ ਔਰ ਇਸ ਤੋਂ ਥੋੜੇ ਦਿਨ ਪਹਿਲਾਂ ਵੀ ਤੁਹਾਨੂੰ ਪਤਾਗਾ ਪੰਜਾਬ ਜਾਣਦਾਗਾ ਕਿ ਲਾਸਟ ਵੀਕ 'ਚ ਲਾਸਟ ਹਫਤੇ ਵੀ 334 ਕਰੋੜ ਰੁਪਇਆ 334 ਕਰੋੜ ਰੁਪਇਆ ਜਿਹੜਾ ਉਹ ਪੰਜਾਬ ਦੀਆਂ ਪੰਚਾਇਤਾਂ ਨੂੰ ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਨੂੰ ਪੰਜਾਬ ਦੀਆਂ ਪੰਚਾਇਤ ਸੰਮਤੀ ਨੂੰ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ ਤੇ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੁਪਰੇ ਸਰਜਿਆਗਾ ਕਿ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੂਗਾ ਬਿਲਕੁਲ ਉਹਦੇ ਵੱਲ ਸਾਡੇ ਕਦਮ ਲਗਾਤਾਰ ਵੱਧ ਰਹੇ ਨੇ ਅਸੀਂ ਪਿੰਡਾਂ ਦਾ ਸ਼ਹਿਰਾਂ ਦਾ ਲਗਾਤਾਰ ਸਮਾਨਾਂਤਰ ਵਿਕਾਸ ਜਿਹੜਾ ਉਹ ਕਰ ਰਹੇ ਆਗੇ ਕਿਸੇ ਵੀ ਪਿੰਡ ਨੂੰ ਅਸੀਂ ਦੂਰਾਂ ਨਹੀਂ ਰਹਿਣ ਦੇਵਾਂਗੇ ਇਹ ਲਗਭਗ 3000 ਤੋਂ ਉੱਪਰ ਸਟੇਡੀਅਮ ਪੰਜਾਬ ਚ ਬਣ ਰਹੇ ਨੇਗੇ ਤਾਂ ਕਿ ਸਾਡੀ ਜਵਾਨੀ ਜਿਹੜੀ ਆ ਉਹ ਉਹਨਾਂ ਸਟੇਡੀਅਮ ਦੇ ਰਾਹੀਂ ਏਸ਼ੀਆ ਤੱਕ ਉਹਨਾਂ ਸਟੇਡੀਅਮ ਦੇ ਰਾਹੀਂ ਓਲੰਪਿਕਸ ਦਾ ਕੋਨਾਂ ਦੇ ਕਦਮ ਜਿਹੜੇ ਵਧਣ ਉਹਦੇ ਲਈ ਪੰਜਾਬ ਸਰਕਾਰ ਲੱਗੀ ਹੋਈ ਹੈਗੀ ਸੋ ਮੇਰਾ ਕਹਿਣ ਦਾ ਬਾਬਾ ਆ ਜਿਹੜਾ ਅਸੀਂ 213 ਕਰੋੜ ਰੁਪਏ ਚੈਰੀ ਕੀਤਾਗਾ ਇਹ ਪਿੰਡਾਂ ਦਾ ਜਿਹੜਾ ਮੁੱਢਲਾ ਵਿਕਾਸ ਹੁੰਦਾਗਾ ਛੋਟੇ ਛੋਟੇ ਕੰਮ ਹੁੰਦੇ ਨੇ ਉਹਨਾਂ ਲਈ ਜਾਰੀ ਕੀਤਾਗਾ ਸੋ ਇਸ ਤੋਂ ਬਿਨਾ ਪੰਜਾਬ ਪੂਰਾ ਪੰਜਾਬ ਜਾਣਦਾਗਾ ਕਿ 19000 ਕਿਲੋਮੀਟਰ ਜਿਹੜੀਆਂ ਸੜਕਾਂ ਨੇ ਜੀਆਂ ਉਹ ਪੰਜਾਬ ਤੋਂ ਵਧਣੀਆਂ ਨੇਗੀਆਂ ਸੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਝੀ ਦੀ ਗਵਾਈ ਪੰਜਾਬ ਜਿਹੜਾ ਅੱਗੇ ਵਧ ਰਿਹਾ ਹੈਗਾ ਇਹ ਨਹੀਂ ਕੋਈ ਇਲੈਕਸ਼ਨ ਈਅਰ ਹੈਗਾ ਪਰ ਲੇਕਿਨ ਅਸੀਂ ਤਾਂ ਇਲੈਕਸ਼ਨ ਈਅਰ ਤੋਂ ਪਹਿਲਾਂ ਹੀ ਜਿਹੜਾ ਹੈਗਾ ਪਹਿਲੇ ਸਾਲ ਤੋਂ ਸਟਾਰਟ ਕੀਤਾ ਸੀ ਪਹਿਲੇ ਸਾਲ ਸਾਡੀ ਪਹਿਲੀ ਗਰੰਟੀ ਪੂਰੀ ਹੋਈ ਸੀ ਦੂਜੀ ਗਰੰਟੀ ਪੂਰੀ ਹੋਈ ਸੀ ਤੀਜੀ ਗਰੰਟੀ ਪੂਰੀ ਹੋਈ ਸੀ ਸੋ ਹੁਣ ਇਹ ਜਿਹੜਾ ਵਿਕਾਸ ਆ ਉਹ ਲਗਾਤਾਰ ਜਾਰੀ ਹੈ ਉਸ ਤੋਂ ਮੈਂ ਇੱਕ ਵਾਰ ਫੇਰ ਸਾਰੇ ਸਰਪੰਚ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗਾ ਔਰ ਦੂਸਰਾ ਨਾਲ ਦੀਦਾਨ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਰੰਗਲਾ ਪੰਜਾਬ ਜਿਹੜਾ ਸਕੀਮ ਆ ਉਹ ਬਣਾਈ ਕਿ ਰੰਗਲਾ ਪੰਜਾਬ ਜਿਹੜਾ ਉਹਦੇ ਚ ਬਜਟ ਅਸੀਂ ਰੱਖਿਆ ਸੋ ਉਹ ਅੱਜ ਬਜਟ ਦੇ ਵਿੱਚੋਂ ਇਹ 213 ਕਰੋੜ ਰੁਪਏ ਦੀ ਜਿਹੜੀ ਆ ਪਹਿਲੀ ਕਿਸ਼ਤ ਜਾਰੀ ਹੋਈ ਆ ਕਿਉਂਕਿ ਟੋਟਲ ਬਜਟ ਜਿਹੜਾ ਸੀਗਾ ਉਹ 585 ਕਰੋੜ ਦਾ ਸੀ ਟੋਟਲ ਬਜਟ 585 ਕਰੋੜ ਰੁਪਏ ਦਾ ਸੀ ਹਲੇ ਵੀ ਕਾਫੀ ਸਾਰੇ ਹਲਕਿਆਂ ਤੋਂ ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਆ ਉਹ ਆ ਰਹੀ ਆ ਉਹ ਲਿਖ ਲਿਖ ਕੇ ਦਿੱਤਾ ਭੇਜਦੇ ਹਨ ਕਮੇਟੀਆਂ ਦੇ ਰეკਮੈਂਡ ਕਰ ਰਹੀਆਂ ਨੇਗੀਆਂ ਜਿਹੜੀ ਕਮੇਟੀ ਬਣੀ ਆ ਉਸ ਹਿਸਾਬ ਦੇ ਨਾਲ ਅਸੀਂ ਪੈਸੇ ਰਿਲੀਜ਼ ਕਰਨਾ ਪਰ ਲੇਕਿਨ ਅੱਜ ਅਸੀਂ 213 ਕਰੋੜ ਰੁਪਏ ਜਿਹੜੇ ਨੇਗੇ ਉਹ ਵਕ ਵਕ ਪੰਚਾਇਤਾਂ ਦੇ ਖਾਤਿਆਂ 'ਚ ਭੇਜ ਚੁੱਕਿਆ ਥੈਂਕ ਯੂ ਤੁਹਾਨੂੰ ਕੋਲ ਕੋਲ ਕਿ ਕਿੰਨੇ ਕਿ ਨੰਬਰਸ ਨੇ ਜਿਹੜੇ ਨੇ 213 ਕਰੋੜ ਰੁਪਏ ਭੇਜੇ ਨੇ ਕਿੰਨੇ ਕਾਉਂਟ ਭੇਜੀ ਗਈ ਹੈ ਲੈ ਅਸੀਂ ਇਹ 213 ਕਰੋੜ ਰੁਪਏ ਜਿਹੜਾ ਕਨਸਰਨਡ ਬੀਡੀਪੀਓ ਆ ਉਹਨੂੰ ਭੇਜਿਆਗਾ ਕਿਉਂਕਿ ਬੀਡੀਪੀ ਕੋ ਬੀਡੀਪੀਓ ਕੋਲ ਜਿਹੜੀ ਲਿਸਟਾਂ ਲੱਗੀਆਂ ਵੀ ਕਿਹੜੇ ਪਿੰਡ ਨੇ ਕਿੰਨੇ ਗ੍ਰਾਂਡਾ ਕਿਹੜੇ ਪਿੰਡ ਦੇ ਕਿੰਨੇ ਗ੍ਰਾਂਡਾ ਕਿਸੇ ਨੇ ਆਪਦੇ ਗੜੀ ਲਈ ਮੰਗੀ ਆ ਕਿਸੇ ਨੇ ਕਮਿਊਨਿਟੀ ਸੈਂਟਰ ਲਈ ਮੰਗੀ ਆ ਉਹਨਾਂ ਦੇ ਕੋਲ ਡਿਟੇਲ ਉਹਨਾਂ ਕੋਲ ਆ ਪਰ ਲੇਕਿਨ ਅਸੀਂ ਜਿਹੜਾ ਬਿੱਲ ਮੈਂ ਬਿੱਲ ਨੰਬਰ ਵੀ ਲੈ ਗਿਆ ਸਾਰੇ ਬਿੱਲ ਜਿਹੜੇ ਲੱਗੇ 466 ਬਿੱਲ ਲੱਗੇ ਸੀਗੇ 213.34 ਕਰੋੜ ਰੁਪਏ ਦੇ ਯਾਨੀ 213 ਕਰੋੜ 34 ਲੱਖ ਰੁਪਏ ਜਿਹੜਾ ਉਹ ਅੱਜ ਪਹੁੰਚ ਚੁੱਕੇ ਸਰਬਸੰਮਤੀ ਵਾਲੇ ਸਰਪੰਚਾ ਜਿਹੜੀਆਂ ਪਿੰਡਾਂ ਨੇ ਸਰਬਸੰਮਤੀ ਹੋਈ ਸੀ ਉਹਨਾਂ ਨੂੰ ਨਾਊਂਸ ਕੀਤਾ ਗਿਆ ਸੀ ਉਹਨਾਂ ਨੂੰ ਡਿਵੈਲਪਮੈਂਟ ਲਈ ਵਿਸ਼ੇਸ਼ ਗ੍ਰਾਂਟ ਦਿੱਤੀ ਜਾਵੇਗੀ ਉਹ ਤਾਂ ऑलरेडी ਬਹੁਤ ਲੰਬਾ ਸਮਾਂ ਪਹਿਲਾਂ ਦੇ ਚੁੱਕੇ ਆ ਉਹ ਗਰਾਂਟ ਤਾਂ ਪਹੁੰਚ ਚੁੱਕੀਆਂ ਨੇ